ਵਾਹਿਗੁਰੂ। ਵਿਵੇਕ ਬੁੱਧ ਸੰਸਾਰ ਦੀ ਨਹੀਂ ਹੁੰਦੀ, ਸੰਸਾਰ ਨੂੰ ਚਲਾਉਣ ਵਾਲੀ ਵਿਵੇਕ ਬੁੱਧ ਹੁੰਦੀ ਹੈ। ਚੁਰਾਸੀ, ਪੰਜਾਸੀ, ਛਿਆਸੀ ਲੱਖ ਬਣਾ ਕੇ, ਸਭ ਕੁਛ ਬਣਾ ਕੇ ਵਿੱਚ ਬੈਠਾ ਹੈ, ਕੋਈ ਮਿਸਤਰੀ ਚੀਜ਼ ਬਣਾ ਕੇ ਬਹਿੰਦਾ ਨਹੀਂ। ਕਰਤਾ ਕਦਰ ਕਰਤੇ ਦੀ ਕੁਦਰਤ ਬੇਅੰਤ ਹੈ, ਉਹਦਾ ਅੰਤ ਨਹੀਂ। ਸਾਨੂੰ ਗਿਆਨ ਕਿੰਨਾ ਕੁ ਹੋ ਗਿਆ? ਇੱਕ ਸਮੁੰਦਰ ਚੋਂ ਚਿਮਚਾ ਭਰੋ। ਅੱਛਾ, ਗੁਰਬਾਣੀ ਅੱਜ ਦੀ ਗੱਲ ਕਰਦੀ ਹੈ, ਵਰਤਮਾਨ 'ਚ ਜੀਣਾ ਪਏਗਾ। ਸੋ ਆਪੋ ਆਪਣੀ ਜਿੰਨੀ ਬੁੱਧ ਹੈ, ਅਸੀਂ ਆਪੋ ਆਪਣੇ ਧਰਮ ਚਲਾ ਲਏ। ਨਹੀਂ, ਸਾਰੇ ਮਨੁੱਖਾਂ ਦਾ ਇੱਕੋ ਹੀ ਧਰਮ ਹੈ। ਇਹ ਮਨ ਵਣਜਾਰਾ ਬਣਾਉਣਾ ਸੀ। ਇਹ ਦਾਲ ਦਾ ਦਾਣਾ ਹੈ, ਮਨ ਅੱਧਾ ਹੈ, ਅਧੂਰਾ ਹੈ। ਇਹ ਨਿਮਾਣੀ ਜਿੰਦ ਆਤਮਾ ਤੋਂ ਬਿਨਾਂ ਸਰੀਰ ਅਧੂਰਾ ਹੈ। ਉਹਦੀ ਜੋਤ ਆਈ ਹੋਈ ਹੈ। ਆਪਣੀ ਹੋਂਦ ਨੂੰ, ਆਪਣੇ ਆਪ ਦੀ ਜਾਣ ਪਛਾਣ ਕਰਨੀ ਪਏਗੀ। ਕੀ ਕਰਨਾ ਹੈ? ਸਿਰਫ ਆਪਣੇ ਆਪ ਨੂੰ ਔਲਲੀ ਪ੍ਰੇਮ ਕਰਨਾ ਹੈ। ਅੱਛਾ, ਨਵੀਂ ਗੱਲ ਕਰਦਾ ਹੈ, ਉਲਟੀ ਗੱਲ ਕਰਦਾ, ਪੁੱਠੀ ਗੱਲ ਕਰਦਾ, ਤਾਂ ਹੀ ਭਗਤਾਂ ਤੇ ਸੰਸਾਰੀਆਂ ਦਾ ਜੋੜ ਨਹੀਂ ਆਉਂਦਾ। ਬਾਹਰ ਨਹੀਂ ਝਗੜਾ, ਅੰਦਰ ਝਗੜਾ ਹੈ ਤੇਰੇ। ਸੋ ਬਾਹਰੋਂ ਝਗੜਾ ਨਹੀਂ ਖਤਮ ਹੋਣਾ, ਅੰਦਰ ਹਨ ਖਜ਼ਾਨੇ। ਸੋ ਜੋ ਆਪਣੇ ਆਪ ਨੂੰ ਪ੍ਰੇਮ ਕਰੇਗਾ, ਦੂਜਿਆਂ ਨੂੰ ਵੀ ਮਨੁੱਖ ਸਮਝੇਗਾ। ਬੰਦੇ ਬੰਦਗੀ ਕਰਨੀ ਪਏਗੀ। ਸੋ ਇਹ ਮਨ ਵਣਜਾਰਾ ਹੈ, ਅੱਧਾ ਹੈ ਮਨ। ਸੋ ਅਧੂਰੇ ਆ ਅਸੀਂ। ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਜਦੋਂ ਪ੍ਰਕਾਸ਼ ਹੋਇਆ, ਦੇਖਿਆ ਮਨੁੱਖ ਅਧੂਰਾ ਹੈ। ਇਹ ਜਾਨਵਰ ਪਸ਼ੂ ਇਹ ਜੰਮਦੇ ਹੀ ਪੂਰੇ ਹਨ, ਜੰਮਦੇ ਉੱਡਦੇ ਹਨ, ਆਪਣੇ ਮਾਂ ਦੇ ਥਣਾਂ ਵੱਲ ਜਾਂਦੇ ਹਨ। ਅੱਛਾ, ਅਸੀਂ ਇਹ ਘੋੜਾ ਸੋਚੀ ਜਾਏ, ਸੋਚਿਆ ਸੋਚ ਨਾ ਹੋਵੀ ਜੇ ਸੋਚੀ ਲੱਖ ਵਾਰ। ਸੋਚੀ ਜਾ, ਮਾਲਕ ਨੇ ਕਿੱਧਰ ਨੂੰ ਖੜਨਾ ਹੈ। ਤੇਰੇ ਸੋਚਿਆ ਸੋਚ ਨਹੀਂ ਹੋਣੀ, ਸੋਚੀ ਜਾ, ਚਿੰਤਾ ਕਰਿਆ। ਚੌਵੀ ਹਜ਼ਾਰ ਨਵੇਂ ਵਿਚਾਰ ਆ ਰਹੇ ਹਨ, ਇਹੀ ਮਨ ਹੈ। ਸੋ ਇਹ ਅਧੂਰਾ ਹੈ। ਇਹ ਇਸਤਰੀ ਪਤੀ ਤੋਂ ਬਿਨਾਂ ਨਹੀਂ, ਅਧੂਰੀ ਹੈ। ਸਾਡਾ ਹਾਰ ਸ਼ਿੰਗਾਰ ਕੀਤਾ, ਸਾਡਾ ਪਖੰਡ ਕੀਤਾ, ਨਹੀਂ ਪ੍ਰਵਾਨ ਹੋਣਾ। ਸੋ ਅੰਤਰਮੁਖੀ ਹੋਣਾ ਪਏਗਾ। ਅਸੀਂ ਬਾਹਰਮੁਖੀ ਹਾਂ। ਜੋ ਬਾਹਰ ਹੈ ਉਹ ਭੀਤਰ ਹੈ, ਜੋ ਭੀਤਰ ਹੈ ਉਹ ਬਾਹਰ ਹੈ। ਆਪਣਾ ਦ੍ਰਿਸ਼ਟੀਕੋਣ ਬਦਲਣਾ ਪਏਗਾ। ਦੋ ਤਰ੍ਹਾਂ ਦੇ ਅਸੀਂ ਬੰਦੇ ਹਾਂ, ਇੱਕ ਬਾਹਰੋਂ ਹਾਂ, ਇੱਕ ਅੰਦਰੋਂ ਹਾਂ। ਇੱਕ ਬਣਨਾ ਪਏਗਾ। ਦਾਲ ਦਾ ਦਾਣਾ ਨਹੀਂ ਉੱਗਣਾ। ਦੋ ਚਿੱਤੀ ਹਾਂ। ਸਾਰੀ ਸਿੱਖਿਆ ਮੇਰੇ ਵਾਸਤੇ ਹੈ। ਮੈਂ ਬੰਦਾ ਬਣ ਗਿਆ, ਦੁਨੀਆ ਬੰਦਾ ਬਣ ਗਈ। ਇਹ ਪਾਪੀ ਨੂੰ ਪਾਪ ਪਿਆਰਾ ਲੱਗਣ ਲੱਗ ਪਿਆ। ਅੱਛਾ, ਫਿਰ ਫਿਰ ਬਿਨ ਪਾਣੀ ਤੋਂ ਡੁੱਬ ਗਏ। ਪਹਿਲੇ ਦਿਨ ਕੋਈ ਵੀ ਕੰਮ ਕਰਦੇ ਹਾਂ, ਸਾਡੀ ਆਤਮਾ ਰੋਕਦੀ ਹੈ। ਉਹ ਪੂਰਨ ਹੈ। ਇੱਕ ਬਾਹਰ ਬ੍ਰਹਮ ਹੈ, ਇੱਕ ਪੂਰਨ ਬ੍ਰਹਮ ਹੈ, ਪਰਮ ਸੁੱਖ ਹੈ। ਪਰਮ ਸੁੱਖ ਕਦੀ ਕਿਸੇ ਦੱਸਿਆ ਹੀ ਨਹੀਂ। ਅੱਛਾ, ਬਾਹਰ ਅਸੀਂ ਵੱਡਾ ਕਰ ਲਿਆ, ਵਿਕਾਸ ਕਰ ਲਿਆ, ਠੀਕ ਹੈ। ਇਹ ਹਵਾ, ਪਾਣੀ, ਧਰਤੀ ਦੂਸ਼ਿਤ ਹੋ ਗਈ, ਠੀਕ ਹੈ, ਵੱਡੀ ਕੀਮਤ ਚੁਕਾਵਾਂਗੇ। ਫ੍ਰੀ ਚ ਅਕਲ ਨਹੀਂ ਆਉਣੀ, ਮੁੱਲ ਅਕਲ ਆਉਣੀ ਹੈ। ਮੂਰਖ ਦਾ ਇਲਾਜ ਕੀ ਹੈ? ਮੂਰਖ ਨੂੰ ਸਮਝਾਇਆ ਨਹੀਂ। ਜੇ ਬਾਹਰ ਮੀਂਹ ਪੈ ਰਿਹਾ ਹੈ, ਮਨਮੁਖ ਨੂੰ ਕਹੋ ਅੰਦਰ ਆ ਜਾਣਾ, ਤੇਰੇ ਆਖੇ ਨਹੀਂ ਲੱਗਣਾ। ਅੱਛਾ, ਜੋ ਇੱਥੋਂ ਦੇ ਗੜ੍ਹੀ ਸਾਹਿਬ ਦੇ ਮਹਾਂਪੁਰਸ਼ ਹਨ, ਕਹਿੰਦੇ ਉਹਨੂੰ ਕਹਿ ਵੀ ਅੰਦਰ ਨਾ ਆਈ। ਮੈਂ ਬਾਬਾ ਜੀ ਫਿਰ ਉਹਨੇ ਅੰਦਰ ਆ ਜਾਣਾ ਹੈ। ਹਾਂ, ਸਾਨੂੰ ਉਲਟਾ ਲੱਗਦਾ ਹੈ। ਇਹਨੂੰ ਕੀ ਅਸੀਂ ਭਲਾ ਕਰਾਉਣਾ ਹੀ ਨਹੀਂ ਚਾਹੁੰਦੇ। ਜੋ ਲੋਹਾ ਜੇ ਕੁੱਟਾਂਗੇ ਉਹਨੂੰ, ਉਹ ਲਾਲ ਹੋ ਜਾਏਗਾ, ਗਰਮ ਹੋ ਜਾਏਗਾ। ਅੱਛਾ, ਸੋ ਅਸੀਂ ਵੀ ਡਿੱਗ ਡਿੱਗ ਸਵਾਰ ਹੋਣਾ ਸੀ, ਗਵਾ ਗਵਾ ਕੇ ਕੁਛ ਕੁਛ ਖੋ ਕੇ ਲੱਭਣਾ ਸੀ। ਠੀਕ ਹੈ, ਕੋਈ ਪੇਟ ਚੋਂ ਨਹੀਂ ਸਿੱਖਦਾ।
ਸੋ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਸਾਨੂੰ ਜੀਵਨ ਜਾਚ ਸਿਖਾ ਰਹੇ ਹਨ। ਪਹਿਲਾ ਔਰ ਆਖਰੀ ਮੌਕਾ ਮਿਲਿਆ ਹੈ ਜੀਵਨ। ਇਹ ਮਨੁੱਖਾ ਦੇਹ, ਇਹ ਜਾਨਵਰ ਪਸ਼ੂ ਕੀ ਕਰ ਸਕਦੇ ਜੇ ਮਨੁੱਖ ਜਨਮ ਹੀ ਨਾ ਲੈਂਦਾ। ਸੋ ਜੋ ਖੋਜਾਂ ਹਨ ਮਨੁੱਖ ਦੀਆਂ ਹਨ, ਖੋਜ ਕਰਨੀ ਪਏਗੀ, ਹਰ ਰੋਜ਼ ਕਰਨੀ ਪਏਗੀ। ਪਰਮੇਸ਼ਰ ਆਪਣੀ ਕੁਰਸੀ ਤੇ ਬਿਠਾ ਦਿੰਦਾ ਹੈ, ਕੰਟਰੋਲ ਰੂਮ ਵਿਖਾ ਦਿੰਦਾ ਹੈ, ਰਵਾਂਦਿਆਂ ਨੂੰ ਹਸਾ ਦਿੰਦਾ ਹੈ, ਹੱਸਦਿਆਂ ਨੂੰ ਰਵਾ ਦਿੰਦਾ ਹੈ, ਉਹਦਾ ਖੇਲ ਹੈ। ਇਹ ਵਿਵੇਕ ਬੁੱਧ ਇਹ ਪਰਮੇਸ਼ਰ ਦੀ ਹੈ, ਉਹਨੇ ਸਭ ਕੁਝ ਬਣਾਇਆ ਹੈ। ਅਸੀਂ ਸਿਆਣਪ ਲਾਉਣ ਲੱਗ ਪਏ, ਨਹੀਂ, ਫਿਰ ਜਮਾਂ ਦੇ ਵੱਸ ਹਾਂ। ਆ ਕਰੋਨਾ ਆਇਆ ਨਾ ਅਗਲੇ ਦਿਨ, ਸਾਡਾ ਕੌਣ ਹੈ, ਕੌਣ ਭਾਈ ਹੈ, ਕੌਣ ਪਤਨੀ ਹੈ, ਕੌਣ ਬੱਚੇ ਹਨ, ਪਤਾ ਲੱਗ ਗਿਆ ਨਾ? ਨਹੀਂ, ਇਹ ਝੂਠੀ ਆਂਦੇ ਦੇਖੀ ਪ੍ਰੀਤ ਜਗਤ ਮੈਂ। ਗੁਰਬਾਣੀ ਚੌਥੇ ਪਦ ਦਾ ਗਿਆਨ ਹੈ, ਬਿਰਲੇ ਨੂੰ ਸਮਝ ਆਏਗਾ, ਪਰ ਅਸੀਂ ਢੀਠ ਮਿੱਟੀ ਦੇ ਹਾਂ। ਗੁਰੂ ਸਾਨੂੰ ਸਾਡਾ ਭਲਾ ਕਰਨਾ ਚਾਹੁੰਦਾ ਹੈ। ਜੇ ਲੋਹਾ ਗਰਮ ਹੋਏਗਾ ਫਿਰ ਢਲ ਕੇ ਜੋ ਚੀਜ਼ ਬਣਾਣੀ ਹੈ ਬਣ ਜਾਏਗਾ। ਇੱਕ ਸ੍ਰੀ ਸਾਹਿਬ ਮਨਿਆਨ ਚ ਦੋ ਤਲਵਾਰਾਂ ਪੈ ਜਾਣਗੀਆਂ। ਹਾਂ, ਹਮੇਸ਼ਾ ਉਲਟੀ ਗੱਲ ਕਰਦਾ ਹਾਂ। ਦੋ ਸ੍ਰੀ ਸਾਹਿਬ ਜੋੜ ਦਿਓ, ਖੰਡਾ ਬਣ ਜਾਏਗਾ। ਦੋਨੇ ਪਾਸੇ ਧਾਰ ਹੀ। ਇਹ ਸੱਚ ਦਾ ਰਸਤਾ ਹੈ, ਇਹ ਖੰਡੇ ਧਾਰ ਹੈ, ਇਹ ਵਾਲਾਂ ਨਾਲੋਂ ਸਿੱਖੀ ਤਿੱਖੀ ਹੈ। ਇਹ ਔਖਾ ਹੈ ਸੱਚ ਦਾ ਮਾਰਗ। ਸੱਚ ਬੋਲੇਗਾ ਸਸਪੈਂਡ ਹੋਏਗਾ, ਘਰ ਭੇਜਣਗੇ, ਇਹ ਯੂ ਟਰਨ ਕਰਨਾ ਪਏਗਾ। ਸੰਸਾਰ ਦੀ ਸੜਕ ਤੇ ਬਹੁਤ ਭੀੜ ਹੈ। ਇੱਕ ਪੈਰ ਗੁਰੂ ਨੇ ਧਰਾ ਦੇਣਾ ਹੈ, ਦੂਸਰਾ ਪੈਰ ਤੂੰ ਚੱਕਣਾ ਹੈ, ਤੇਰੀ ਮਰਜ਼ੀ ਹੈ। ਜੇ ਸਾਰੇ ਮਨ ਮਰਜ਼ੀਆਂ ਕਰਨ ਲੱਗ ਪਈਏ ਤਾਂ ਹੀ ਇਹ ਹਾਲ ਹੋਇਆ ਸਾਡਾ। ਵਿਦੇਸ਼ 'ਚ ਜੋ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਤੱਤ ਸਾਰ ਹੈ ਉਹ ਫੋਲੋ ਅਪ ਕਰ ਰਹੇ ਹਨ। ਜੋ ਡਾਇਰੈਕਸ਼ਨ ਮਿਲਦੀ ਹੈ ਸਾਨੂੰ, ਜੋ ਸਿਧਾਂਤ ਹੈ, ਉੱਥੇ ਕੋਈ ਜਾਤ ਪਾਤ ਨਹੀਂ ਸਮਝਦੇ। ਸਾਰੇ ਕਿਰਤ ਦੀ, ਜੋ ਕਿਰਤ ਕਰਦਾ ਹੈ ਉਹਦੀ ਕਦਰ ਹੈ, ਜੋ ਏਸੀ 'ਚ ਬੈਠਾ ਹੈ ਉਹਦੀ ਮਜ਼ਦੂਰੀ ਘੱਟ ਹੈ। ਸੋ ਕਹਿੰਦੇ ਰਾਜ ਕਰੇਗਾ ਖਾਲਸਾ। ਠੀਕ ਹੈ, ਤੇਰਾਂ ਹਜ਼ਾਰ ਪਿੰਡ ਹਨ, ਜੇ ਤੇਰਾਂ ਹਜ਼ਾਰ ਅਸੀਂ ਗ੍ਰੰਥੀ ਸੁਧਰ ਜਾਈਏ ਬਹੁਤ ਪ੍ਰਾਪਤੀ। ਅਸੀਂ ਵੀ ਕੀ ਕਰੀਏ, ਪੱਚੀ ਰੁਪਏ ਘੰਟਾ ਨਿਗਰਾਨੀ ਵੀ ਰੱਖੋ ਚੌਵੀ ਘੰਟੇ, ਸੋ ਸਭ ਤੋਂ ਬੇਅਦਬੀ ਹੋ ਰਹੀ ਹੈ ਜੋ ਅਸੀਂ ਅਰਥ ਗਲਤ ਕਰ ਰਹੇ ਹਾਂ, ਦੁਰਮਤ ਦਾ ਪ੍ਰਚਾਰ ਹੋ ਰਿਹਾ ਹੈ। ਨੱਬੇ ਪਚਾਨਵੇਂ ਪਰਸੈਂਟ ਸੱਚ ਨੂੰ ਜਿੰਨਾ ਮਰਜ਼ੀ ਡੂੰਘਾ ਦੱਬ ਦਈਏ, ਉੱਭਰੇਗਾ। ਆਖਰ ਸੱਚ ਦੀ ਜਿੱਤ ਹੋਏਗੀ, ਹਾਰ ਵੀ ਸੱਚ ਦਾ ਜਿੱਤ ਦਾ ਮੁਕਾਬਲਾ ਕਰੇਗੀ ਸੱਚ ਦੀ। ਸੱਚ ਸਾਰਿਆਂ ਨੂੰ ਖਸ, ਸਾਰਿਆਂ ਦਾ ਖਸਮ ਹੈ, ਸਾਰਿਆਂ ਨੂੰ ਚਲਾਉਣ ਵਾਲਾ ਹੈ। ਇਹ ਜੋ ਪਹਿਲੇ ਦਿਨ ਕੋਈ ਵੀ ਕੰਮ ਕੀਤਾ ਸੀ, ਸਾਡੀ ਆਤਮਾ ਰੋਕਦੀ ਹੈ। ਨੱਬੇ ਪਰਸੈਂਟ ਡਰ ਲੱਗੇਗਾ, ਫਿਰ ਫਿਰ ਦਾ ਫੱਬਿਆ, ਫਿਰ ਪਚਾਨਵੇਂ ਪਰਸੈਂਟ ਦਾ ਆਤਮਾ ਰੋਕੇਗੀ, ਫਿਰ ਫਿਰ ਨੱਬੇ, ਫਿਰ ਅਠਾਸੀ, ਅੱਸੀ, ਪਝੱਤਰ, ਤਿੰਨ ਚਾਰ ਸਾਲਾਂ ਨੂੰ ਜੋ ਸਾਡਾ ਡਰ ਸੀ ਹੌਲੀ ਹੌਲੀ ਜ਼ੀਰੋ ਹੋ ਗਿਆ। ਚੰਗੀ ਮੱਤ ਸੀ ਜਿਹੜੀ ਆਤਮਾ ਦੀ ਆਵਾਜ਼ ਸੀ, ਅਸੀਂ ਸੁਣੀ ਨਹੀਂ। ਸੋ ਹੁਣ ਕੀ ਹੋਣ ਲੱਗ ਪਿਆ, ਤਿੰਨ ਚਾਰ ਸਾਲਾਂ ਬਾਅਦ ਪਾਪੀ ਨੂੰ ਪਾਪ ਪਿਆਰਾ ਲੱਗਣ ਲੱਗ ਪਿਆ। ਫਿਰ ਫਿਰ ਸਣੇ ਵਿਆਜ ਦੇਣਾ ਪਏਗਾ ਕੋਈ ਵੀ ਕਰਮ ਕਰਾਂਗੇ। ਸੋ ਜਿਹੜਾ ਬੀਜਣਾ ਹੈ ਉਹੀ ਵੱਢਣਾ ਹੈ। ਜੇ ਤੂੰ ਕਿੱਕਰ ਬੀਜੇਗਾ, ਸੂਲਾਂ ਮਿਲਣਗੀਆਂ, ਦੁੱਖ ਮਿਲੇਗਾ, ਸੋ ਫਿਰ ਮੇਵੇ ਨਹੀਂ ਮਿਲਣੇ। ਆਪਣੇ ਆਪ ਦੀ ਸੇਵਾ ਕਰਨੀ ਪਏਗੀ। ਇਹੀ ਸਾਨੂੰ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਸਿੱਖਿਆ ਦਿੱਤੀ ਹੈ। ਪਹਿਲਾ ਔਰ ਆਖਰੀ ਮੌਕਾ ਮਿਲਿਆ ਹੈ ਜੀਵਨ ਜੀ। ਇਹ ਦ੍ਰਿਸ਼ਟੀਕੋਣ ਬਦਲਣਾ ਪਏਗਾ ਜੀ। ਦੂਸਰੇ ਦੀਆਂ ਗਲਤੀਆਂ ਕਰਦੇ ਹਾਂ, ਦੂਸਰਾ ਬੇਈਮਾਨ ਹੈ, ਦੂਸਰਾ ਚੁਗਲਖੋਰ ਹੈ, ਸਾਕਤ ਹੈ, ਦੁਰਮਤ ਹੈ। ਨਹੀਂ, ਇੱਕ ਬੰਦਾ ਬਣਿਆ ਹੋਇਆ ਬਹੁਤ ਤਾਕਤ ਰੱਖਦਾ ਹੈ। ਬੰਦਾ ਆਈ ਤੇ ਆਜੇ ਬਹੁਤ ਕੁਛ ਕਰ ਸਕਦਾ ਹੈ। ਸਾਰੀ ਸਿੱਖਿਆ ਮੇਰੇ ਵਾਸਤੇ ਹੈ। ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ ਜੀ, ਵਣਜਾਰਾ ਬਣਨਾ ਪਏਗਾ। ਵਪਾਰ ਕਾਹਦਾ ਕਰਨਾ? ਸੱਚ ਦਾ। ਸੋ ਆਪਣੇ ਆਪ ਨੂੰ ਪ੍ਰੇਮ ਕਰਨਾ ਹੈ। ਸੋ ਪ੍ਰੇਮ ਦੀ ਸਾਰ ਉਹ ਹੀ ਜਾਏਗਾ। ਇੱਕ ਮੋਹ ਹੈ, ਸੋ ਇਹ ਵੀ ਪ੍ਰੇਮ ਵਰਗਾ ਹੀ ਹੈ। ਸੋ ਇਹ ਚੌਥੇ ਪਦ ਦਾ ਗਿਆਨ ਹੈ ਜੋ ਸਾਰਾ ਮਨ ਦਾ ਖੇਡ ਹੈ। ਨੜਿਨਵੇਂ ਪਰਸੈਂਟ, ਨੜਿਨਵੇਂ ਪਰਸੈਂਟ, ਨੌ ਨੌ ਨੌ। ਮਨ ਹੀ ਸਰੀਰ ਦਾ ਡਰਾਈਵਰ ਹੈ। ਜਿਹੜੀ ਸੋਚਦਾ ਹਾਂ ਮੈਂ ਉਸੇ ਖੋ ਸੋਚ ਨੂੰ ਪ੍ਰਫੁੱਲਤ ਹੋਏਗਾ। ਇਹ ਨਿੱਕਾ ਬੀਜ ਨਾ ਸਮਝੋ, ਜਦੋਂ ਧਰਤੀ 'ਚ ਬਾਰਿਸ਼ ਨਹੀਂ ਪਈ ਇਹਨੇ ਉੱਗ ਜਾਣਾ ਹੈ। ਸੋ ਨਾਮ ਕੀ ਹੈ? ਨਾਮ ਹੈ ਗਿਆਨ।
ਫਿਰ ਧਿਆਨ ਕੀ ਹੈ? ਧਿਆਨ ਸਾਡੇ ਦਿਮਾਗ ਚੋਂ ਨਿਕਲੇਗਾ। ਇਹ ਤੇਲ ਪਾਉਣ ਵਾਲੀ ਗੱਲ ਹੈ ਤਰਕੁੱਟੀ ਨੂੰ। ਅੱਛਾ, ਫਿਰ ਅੱਗ ਨਹੀਂ ਬੁਝਣੀ। ਸੋ ਤੂੰ ਤ੍ਰਿਸ਼ਨਾ ਦੀ ਅੱਗ, ਇੱਛਾ ਦੀ ਅੱਗ ਇਹ ਬੁਝਾਣੀ ਪਏਗੀ। ਸੋ ਜੋ ਮਿਲਿਆ ਹੈ, ਬਹੁਤ ਕੁਝ ਮਿਲਿਆ ਹੈ, ਉਹਦਾ ਆਨੰਦ ਲੈ। ਅਸੀਂ ਜੋ ਨਹੀਂ ਮਿਲਿਆ ਉਹਦਾ ਰੋਣ ਪਿੱਟਣ ਕਰਦੇ ਹਾਂ, ਹਾਏ ਹਾਏ ਕਰਦੇ ਹਾਂ। ਜੋ ਮਿਲਿਆ ਹੈ ਬਹੁਤ ਕੁਝ ਮਿਲਿਆ ਹੈ, ਜੋ ਨਹੀਂ ਮਿਲਿਆ ਉਹਦੇ ਲਈ ਉਦਮ ਕਰ, ਮਿਹਨਤ ਕਰ, ਮਸ਼ੱਕਤ ਘਾਲ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜੋ ਸਾਨੂੰ ਮਿਲਿਆ ਹੈ ਉਹ ਅਸੀਂ ਚਾਰ ਮੋਮਬੱਤੀਆਂ ਕਹਿੰਦੇ ਇਹ ਨਾ ਜਗਾਈ ਚੌਥੀ, ਸਾਰੀਆਂ ਅਸੀਂ ਜਗਾਉਂਦੇ ਹਾਂ। ਜੋ ਸਾਨੂੰ ਮਿਲਿਆ ਹੈ ਬਹੁਤ ਕੁਛ ਮਿਲਿਆ ਹੈ। ਸੋ ਤ੍ਰਿਸ਼ਨਾ ਵਿਰਲੇ ਕੀ ਬੂਝੀ ਹੈ। ਸੋ ਜੋ ਪੰਜ ਸੌ ਕਮਾ ਰਿਹਾ ਹੈ ਇੱਕ ਦਿਨ ਦਾ, ਪੰਜ ਹਜ਼ਾਰ, ਪੰਜ ਕਰੋੜ, ਪੰਜ ਅਰਬ, ਸਾਰਿਆਂ ਦੀ ਕੁੱਤੇ ਝਾਕ ਇੱਕੋ ਹੀ ਬਰਾਬਰ ਹੈ। ਪੰਜੇ ਜਣਿਆਂ ਦੇ ਦੁੱਗਣੇ ਹੋ ਜਾਣ, ਨਹੀਂ ਗਰੀਬੀ ਗਦਾ ਹਮਾਰੀ। ਅਮੀਰ ਬੰਦਾ ਸਭ ਕੁਝ ਲੈ ਕੇ ਉਹਨੂੰ ਅਕਲ ਆ ਜਾਏਗੀ ਵੀ ਕੁਛ ਵੀ ਨਹੀਂ ਮਿਲਿਆ। ਜੋ ਸੁੱਖ ਚੈਨ ਮਿਲਣਾ ਸੀ, ਸ਼ਾਂਤੀ ਮਿਲਣੀ ਸੀ, ਵਿਗਾਸ ਮਿਲਣਾ ਸੀ, ਨਾਨਕ ਭਗਤਾ ਸਦਾ ਵਿਗਾਸ, ਆਨੰਦ ਖੇੜਾ, ਉਹ ਨਹੀਂ ਆਇਆ। ਸਭ ਕੁਝ ਲੈ ਕੇ ਉਹ ਛੇਤੀ ਸਮਝ ਜਾਏਗਾ। ਸਾਡੇ ਭਾਣੇ ਮਾਇਆ ਨਹੀਂ, ਗਰੀਬੀ ਹੈ ਤਾਂ ਨਹੀਂ, ਠੀਕ ਹੈ, ਗਰੀਬੀ ਗਦਾ ਹਮਾਰੀ, ਮਨ ਨੀਵਾਂ ਮਤ ਉੱਚੀ ਰੱਖਣੀ ਪਏਗੀ। ਮਨ ਦਾ ਹੀ ਸਾਰਾ ਖੇਲ ਹੈ। ਇਹ ਨੈਗੇਟਿਵ ਹੈ, ਇੱਕ ਪੋਜ਼ੀਟਿਵ ਹੈ, ਇੱਕ ਚੜ੍ਹਦੀ ਕਲਾ, ਇੱਕ ਢਹਿੰਦੀ ਕਲਾ ਹੈ, ਫੀਲਿੰਗ ਲੈਣੀ ਹੈ। ਸੋ ਦਾਸ ਜਿਵੇਂ ਜਲ ਛਕਦਾ ਹੈ, ਕਹਿੰਦਾ ਸਮੁੰਦਰ ਛਕ ਰਿਹਾ ਹਾਂ, ਦੁੱਧ ਛਕ ਰਿਹਾ ਹਾਂ। ਵਣਜਾਰਾ ਬਣਨਾ ਪਏਗਾ ਜੀ। ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ ਹਨ। ਸੋ ਕੀ ਕਰਨਾ ਹੈ, ਕਿਉਂ ਕਰਨਾ, ਜਦੋਂ ਇਹ ਪਤਾ ਲੱਗ ਗਿਆ ਜੀਵਨ ਬਾਜ਼ੀ ਜਿੱਤ ਜਾਂਗੇ। ਹਰ ਰਾਸ ਮੇਰੀ ਮਨ ਵਣਜਾਰਾ, ਹਰ ਰਾਸ ਮੇਰੀ ਮਨ ਵਣਜਾਰਾ, ਸਤਿਗੁਰ ਤੇ ਰਾਸ ਜਾਨੀ। ਹਰ ਹਰ ਨਿਤ ਜਪੋ ਜੀਉ, ਲਾਹਾ ਖਟਿਓ ਦਿਹਾੜੀ। ਇਹ ਤਨ ਤਿਨਾ ਮਿਲਿਆ ਜਿਨ੍ਹਾਂ ਆਪੇ ਭਾਣਾ। ਕਹੈ ਨਾਨਕ ਰਾਸ ਮੇਰੀ ਮਨ ਹੋਆ ਵਣਜਾਰਾ। ਕਹੈ ਨਾਨਕ ਹਰ ਰਾਸ ਮੇਰੀ ਮਨ ਹੋਆ ਵਣਜਾਰਾ। ਸੋ ਰਾਸ ਹੋਏਗੀ ਜੇ ਆਪਣੀਆਂ ਮਨ ਮਰਜ਼ੀਆਂ ਛੱਡਾਂਗੇ। ਗੁਰੂ ਤੋਂ ਬਿਨਾਂ ਅਸੀਂ ਅੰਧੇ ਹਾਂ।
ਕੋਈ ਵੀ ਉਸਤਾਦ ਤੋਂ ਬਿਨਾਂ ਦਹੀਂ ਵੀ ਨਹੀਂ ਜੰਮਦਾ, ਸਿੱਖਿਆ ਲੈਣੀ ਪਏਗੀ। ਸਿੱਖ ਹੋਰ ਹੈ, ਸਿੱਖੀ ਹੋਰ ਹੈ। ਅੱਜ ਦੁਰਮਤ ਦਾ ਪ੍ਰਚਾਰ ਹੋ ਰਿਹਾ ਨੱਬੇ ਪਰਸੈਂਟ ਜੀ, ਇਹੀ ਬੇਅਦਬੀ ਹੈ। ਸੋ ਸੱਚ ਪ੍ਰਗਟ ਹੋਏਗਾ। ਪਹਿਲੋਂ ਜੇ ਚੀਜ਼ ਹੁੰਦੀ ਹੈ ਤਾਂ ਹੀ ਪ੍ਰਗਟ ਹੁੰਦੀ ਹੈ। ਸਾਰੇ ਭੰਡਾਰੇ ਅੰਦਰ ਹੀ ਹਨ। ਅੱਜ ਕਿੰਨੇ ਕਿੰਨੇ। ਸੋ ਠੀਕ ਹੈ, ਵਿਗਿਆਨ, ਸਾਇੰਸ, ਵਿਗਿਆਨ ਕੀ ਹੈ? ਵਿਗੜਿਆ ਹੋਇਆ ਇਹ ਚੀਜ਼ ਵਿਗਿਆਨ ਹੈ। ਬਾਹਰ ਵੱਡਾ ਹੋ ਗਿਆ ਨਹੀਂ, ਅੱਜ ਆਨੰਦ ਖੇੜਾ ਖੁਸ਼ੀ ਉੱਡ ਗਿਆ। ਪਹਿਲੋਂ ਸਾਡੇ ਬਜ਼ੁਰਗ ਦਾਦੇ ਠੀਕ ਸੀ, ਚਿਹਰਾ ਚਿਹਰੇ ਤੇ ਖੁਸ਼ੀ ਸੀ, ਅਨਾਜ ਦੀ ਕਮੀ ਸੀ, ਮਾਇਆ ਦੀ ਵੀ ਕਮੀ ਸੀ। ਮਾਇਆ ਆ ਗਈ, ਧਰਮ ਉੱਡ ਗਿਆ ਉਡਾਰੀ ਮਾਰ ਕੇ। ਇਹ ਮਨ ਰੂਪ ਨੂੰ ਸਮਝਣਾ ਪਏਗਾ, ਇਹਦੇ 'ਚ ਹੀ ਖਜ਼ਾਨੇ ਹਨ। ਮਨ ਤੀਰਥ ਰੂਪ ਹੈ, ਲਾਲ ਹੈ, ਜਵਾਹਰ ਹੈ ਜੀ। ਰਾਜੇ ਦਾ ਪੁੱਤ ਹੋ ਕੇ ਮੰਗੇ, ਮੰਗਤਾ ਬਣੇ ਨਹੀਂ, ਸ਼ਰਮ ਆਉਣੀ ਚਾਹੀਦੀ ਹੈ ਜੀ। ਸਾਰੀ ਸਿੱਖਿਆ ਮੇਰੇ ਵਾਸਤੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਦੇਗ ਤੇਗ ਫਤਿਹ। ਮਨ ਨੂੰ ਵਣਜਾਰਾ ਬਣਾਉਣਾ ਪਏਗਾ ਜੀ। ਅੰਦਰ ਹੀ ਭੰਡਾਰੇ ਹਨ।